ਪਾਰਕਿੰਗ ਘੱਟ ਰਹਿ ਜਾਣੀ ਇੱਥੇ। ਦੇਖ ਜਗ੍ਹਾ ਕਿੱਥੇ ਲੱਗੂ ਇੱਧਰ। ਹਾਂ,
ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਸਾਡੇ ਨਵੇਂ Vlog ਦੇ ਵਿੱਚ ਤੇ ਅੱਜ ਆਪਾਂ ਪਹੁੰਚੇ ਹੋਏ ਹਾਂ। ਲੋਕੇਸ਼ਨ ਤਾਂ ਉਹੀ ਹੈ ਪਰ ਚੀਜ਼ ਨਵੀਂ ਆ।
ਆਹ
ਆ ਛੋਟੀ ਜਿਹੀ ਲੇਕ ਦੇ ਨਾਲ ਹਨਾ ਇਹਦੀ ਸ਼ਾਨ ਵੱਧ ਗਈ, ਕਹਿਣ ਦਾ ਮਤਲਬ ਬਹੁਤ ਸੋਹਣਾ ਲੱਗਣ ਲੱਗ ਗਿਆ। ਗਰਮੀ ਦੇ ਵਿੱਚ ਵੀ ਹੁਣ ਜ਼ਿਆਦਾ ਲੋਕ ਆਇਆ ਕਰਨਗੇ ਇੱਥੇ।
ਚਲ ਆ ਜਾਓ।
ਮੇਰਾ ਫੋਨ ਵੀ ਤੁਹਾਡੇ ਕੋਲ।
ਹਾਂਜੀ। ਓਏ ਓਏ ਬੱਬੂ,
ਅਹ ਪਾਸੇ ਹੋ ਜਾ ਮਾੜਾ ਜਿਹਾ।
ਕਾਕੇ ਓਏ, ਕਿਸ਼ਤੀ ਓਏ ਕਾਕੇ,
ਕਾਕੇ ਓਏ ਓਏ ਬੱਬੂ, ਇਹ ਨਹੀਂ ਉੱਠਦਾ।
ਕਾਕੇ ਉਹ ਕੀ
ਆ ਕੀ ਦੇਖੀ, ਆ ਕੀ ਆ ਗਿਆ?
ਕਿਸ਼ਤੀ ਆ ਗਈ ਕਾਕੇ।
ਓ ਦੇਖ ਤਾਂ ਸਹੀ, ਦੇਖ ਤਾਂ ਸਹੀ Baby.
ਆਹ ਸਾਰੇ
ਨਾ ਨਵੀਂ ਭਜਾਈ ਫਿਰਦਾ ਹੈ।
ਉਹ ਆ ਗਿਆ ਇੱਕ ਜਹਾਜ਼ ਜਾ, ਦੇਖ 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 ਦੇਖ। ਲੋਟਰੀ ਲਵਾਏਗਾ ਇਹਦੀ, ਹਟਦਾ ਨਹੀਂ ਤੂੰ। ਠੀਕ ਹੈ ਓਏ,
ਮੈਂ ਕਿਹਾ ਉੱਠ ਗਿਆ ਸਕੂਟਰ ਜਿਹਾ ਦੇਖ ਕੇ ਉਦੋਂ।
ਕਿਆ ਬਾਤ ਹੀ ਹੋ ਗਿਆ ਬਾਬੇ। ਇਹਨੂੰ ਹੋਰ ਥੋੜਾ ਜਿਹਾ ਵੱਡਾ ਕਰਦੇ ਆ ਨਾ, ਇਹ ਘੈਂਟ ਹੋ ਜਾਣਾ ਇਹ ਕੰਮ।
ਹੋਰ ਉਹਨਾਂ ਤੋਂ ਛੋਟਾ ਹੈ ਅਜੇ।
ਫਿਰ ਵੀ ਬਹੁਤ ਸਹੀ ਆ, ਝੀਲ ਵਾਲਾ ਫੀਲ ਇੱਥੇ ਆਉਣ ਲੱਗਦਾ ਨਾ।
ਹਾਂ।
ਇਹ ਮਾਰਕੀਟ ਦਿਨੋਂ ਦਿਨੋਂ ਬਹੁਤ ਵੱਡੀ ਹੋਈ ਜਾਂਦੀ ਆ। ਘੈਂਟ ਸਿਸਟਮ ਕਰ ਦੇਣਾ ਇਹ ਬਰਨਾਲੇ ਤੋਂ।
ਆਹ ਹੁੰਦਾ ਹੋਰ ਚੱਕ ਲਿਆ ਆਉਣਾ,
ਦੇਖ ਆ ਦੁਬਈ ਦਾ ਫੀਲ ਦਵਾ ਰਿਹਾ ਪੂਰਾ, ਗੋਆ ਦੁਬਈ ਦਾ ਫੀਲ ਕਰ ਦਵਾ ਰਿਹਾ ਇਹ।
ਹੋਰ ਚੱਕ ਲਿਆ ਆਉਣਾ। ਦੇਖੋ ਕਿੰਨੇ ਖੁਸ਼ ਹੋ ਰਿਹਾ ਦੇਖ ਕੇ। ਵਾਓ।
ਉਹ ਉਧਰ ਹਲੇ ਤਿਆਰ ਵੀ ਹੋ ਰਹੀ ਆ।
ਇਹ ਤਾਂ ਇੰਜਣ ਬਣਾਤਾ ਇਹਨੇ ਤਾਂ।
ਇੱਕ ਉਹ ਖੜੀ ਆ ਵੱਡੇ ਸਾਰੇ ਟਾਇਰਾਂ ਜਿਹੜੀ।
ਇਹ ਤਾਂ ਡੁੱਬੀ ਹੋਈ ਜਾਂਦੀ ਹੈ ਵਿੱਚ।
ਨਹੀਂ ਆਈ ਹੁੰਦੀ, ਆਈ ਹੁੰਦੀ।
ਹੁਣ ਤਾਂ ਇੱਥੇ ਲੇਕ ਸੁਖਨਾ ਲੇਕ ਲਈ ਭੀੜ ਹੋਣ ਲੱਗ ਗਈ ਹੈ।
ਹਾਂ, ਫਿਰ ਲੈ ਗਈ ਇਹ ਵੀ ਤਾਂ, ਉਹ ਥੋੜੀ ਜ਼ਿਆਦਾ ਵੱਡੀ ਆ। ਇਹ ਟੈਂਪਰੇਰੀ ਬਣਾਈ ਹੋਈ ਆ, ਉਹ ਇੱਕ ਕੁਦਰਤੀ ਬਣੀ ਹੋਈ ਆ।
ਮਾਈ ਕਿੰਨਾ ਹਨਾ।
ਗੁੱਗੂ ਕਿੱਥੇ ਆ ਗਿਆ ਕਾਕੇ?
ਹਾਂ,
ਕਾਕੇ ਕਿੱਥੇ ਆ ਗਿਆ ਤੂੰ?
ਮਾਈ ਮਾਈ ਕਿੰਨਾ, ਮਾਈ ਕਿੰਨਾ ਪਾਪਾ ਨੂੰ ਕਿ ਮਾਈ
ਕਾਕੇ ਕਿਸ਼ਤੀਆਂ ਚਲਵਾਤੀਆਂ ਕਾਕੇ ਤੂੰ।
ਹੱਸਦਾ ਤਾਂ ਦੇਖੋ ਕਿੰਨਾ ਦੇਖ ਦੇਖ ਕੇ।
ਬੌਂਦਲੀ ਬੈਠੀ ਆ ਗੇੜੇ ਦੇਖ ਤੇ।
ਬੈਠ ਨਹੀਂ ਬੈਠ ਕੀ ਹੋ ਗਿਆ? ਮੈਂ ਬੈਠ ਉਧਰ ਨੂੰ ਕਰ ਐਵੇਂ ਬੈਠ
ਬੋ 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 ਬੋ।
ਉਹ ਸਾਈਕਲ ਦੇ ਵਧੀਆ ਲੱਗਦੇ ਨੇ।
ਪਾਣੀ ਦੇ ਬਾਰੇ ਕਿੰਨਾ ਵਾ ਤੁਸੀਂ ਕੰਮ ਡਰ ਹੈ ਨਹੀਂ।
ਕਾਕੇ ਕਾਕੇ ਓਏ, ਉਹ ਪਾਣੀ ਵਾਲੇ ਜਹਾਜ਼ ਚੱਲ ਪਏ ਓਏ। ਹਾਂ।
ਪਹੁੰਚ ਗਏ ਹੋਏ ਉਹ ਕਿੱਧਰ ਗਏ?
ਆਤੀ ਆਤੀ ਆਤੀ।